Kirpa Baba Nanak ਦੀ ਸੰਸਥਾ ਵੱਲੋਂ ਸਾਰੀ ਸੰਗਤਾਂ ਨੂੰ ਬੇਨਤੀ ਹੈਗੀ ਕਿ ਜੋ ਰੁੱਖ ਨੇ ਉਹ ਖਤਮ ਹੁੰਦੇ ਜਾ ਰਹੇ ਨੇ ਅਤੇ ਸਾਰੀਆਂ ਹੀ ਜੋ ਸੰਸਥਾਵਾਂ ਨੇ, ਕਲੱਬ ਨੇ, ਕਮੇਟੀਆਂ ਨੇ ਜਾਂ ਜੋ ਵੀ ਪਤਵੰਤੇ ਸੱਜਣ ਨੇ, ਉਹਨਾਂ ਨੂੰ ਬੇਨਤੀ ਹੈ ਕਿ ਆਪਾਂ ਨੇ ਵੱਧ ਤੋਂ ਵੱਧ ਜੋ ਛਾਂਦਾਰ ਰੁੱਖ ਨੇ, ਫਲਦਾਰ ਰੁੱਖ ਨੇ ਜਾਂ ਜੜੀ ਬੂਟੀਆਂ ਵਾਲੇ ਪੌਦੇ ਨੇ, ਉਹ ਲਗਾਉਣੇ ਨੇ ਜੀ। Kirpa Baba Nanak ਦੀ ਸੰਸਥਾ ਤੁਹਾਡੇ ਚਰਨਾਂ ਵਿੱਚ ਹੱਥ ਬੰਨ੍ਹ ਕੇ ਸਿਰ ਨੀਵਾਂ ਕਰਕੇ ਬੇਨਤੀ ਕਰਦੀ ਹੈ। ਇਹ ਬੇਨਤੀ ਸਾਰੀਆਂ ਸੰਗਤਾਂ ਨੇ ਮਨਜ਼ੂਰ ਕਰਨੀ ਜੀ। Kirpa Baba Nanak ਦੀ ਸੰਸਥਾ ਹਮੇਸ਼ਾ ਤੁਹਾਡੇ ਚਰਨਾਂ ਵਿੱਚ ਇਨਸਾਨੀਅਤ ਨਾਲ ਸੰਬੰਧਿਤ ਜੋ ਸੇਵਾ, ਲੋੜਵੰਦਾਂ ਦੀ ਸੇਵਾ, ਚਾਹੇ ਉਹ ਬੂਟਿਆਂ ਦੀ ਹੈ, ਚਾਹੇ ਇਨਸਾਨੀਅਤ ਦੀ ਹੈ, ਚਾਹੇ ਪੰਛੀਆਂ ਵਾਸਤੇ ਆ, ਤਾਂ ਇਹ ਸੰਸਥਾ ਹਮੇਸ਼ਾ ਤੁਹਾਡੇ ਚਰਨਾਂ ਵਿੱਚ ਨੀਵੀਂ ਰਹਿ ਕੇ ਸੇਵਾ ਕਰਦੀ ਰਹੂਗੀ। ਇਹ ਸੰਸਥਾ ਦਾ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਸਾਥ ਦਿਓ, ਇਹ ਸੰਸਥਾ ਨਾਲ ਵੱਧ ਤੋਂ ਵੱਧ ਜੁੜੋ, ਤਾਂ ਜੋ ਸਭ ਦਾ ਆਪਾਂ ਰਲ ਮਿਲ ਕੇ ਭਲਾ ਕਰ ਸਕੀਏ। Kirpa Baba Nanak ਦੀ ਸੰਸਥਾ ਵੱਲੋਂ ਇਹ ਬੇਨਤੀ ਮਨਜ਼ੂਰ ਕਰਨੀ ਜੀ। ਧੰਨਵਾਦ।